जय जय श्री राम, जय जय श्री राम, जय जय श्री राम, जय जय श्री राम। ਬ੍ਰਹਮਲੀਨ ਗੁਰੂ ਮੂਰਤੀ ਸਹਿਬਾਨ ਪ੍ਰਾਚੀਨ ਸ਼ਿਵ ਮੰਦਰ ਲੋਹੀਆਂ ਖਾਸ ਦੇ ਅਪਾਰ ਕਿਰਪਾ ਔਰ ਪਰਮ ਪੂਜਯ ਗੁਰੂਦੇਵ ਬਾਪ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ, ਪ੍ਰੇਰਣਾ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀਮਦ ਭਾਗਵਤ ਸ਼੍ਰੀ ਕ੍ਰਿਸ਼ਨ ਕਥਾ ਗਿਆਰਾਂ ਨਵੰਬਰ ਦੋ ਹਜ਼ਾਰ ਪੱਚੀ ਤੋਂ ਲੈ ਕੇ ਸਤਾਰਾਂ ਨਵੰਬਰ ਦੋ ਹਜ਼ਾਰ ਪੱਚੀ ਤੱਕ ਪ੍ਰਾਚੀਨ ਸ਼ਿਵ ਮੰਦਰ ਲੋਹੀਆਂ ਖਾਸ ਦੇ ਵਿੱਚ ਲੋਹੀਆਂ ਦੇ ਸਾਰੇ ਭਗਤਾਂ ਵੱਲੋਂ ਰਲ ਮਿਲ ਕੇ, ਜਿਵੇਂ ਗੁਰੂ ਜੀ ਕਹਿੰਦੇ ਨੇ, ਇਹ ਕਥਾ ਸਭ ਦੀ ਹੈ, ਸਭ ਲਈ ਹੈ, ਸਭ ਦੁਆਰਾ ਹੈ। ਇਸ ਕਰਕੇ ਮੇਰੀ ਸਾਰੇ ਭਗਤਾਂ ਨੂੰ ਬੇਨਤੀ ਹੈ ਕਿ ਤੁਸੀਂ ਸਾਰਿਆਂ ਨੇ ਆਪਣੀ ਆਪਣੀ ਜ਼ਿੰਮੇਵਾਰੀ ਸਮਝ ਕੇ ਇਸ ਕਥਾ ਨੂੰ ਵਧੀਆ ਤਰੀਕੇ ਨਾਲ ਕਰਨ ਲਈ ਆਪਣਾ ਸਹਿਯੋਗ ਦੇਣਾ ਹੈ, ਤਨੋਂ, ਮਨੋਂ ਤੇ ਧਨੋਂ। ਇਸ ਦੇ ਨਾਲ ਇੱਕ ਬੇਨਤੀ ਹੋਰ ਕਰਦਾ ਹਾਂ ਕਿ ਗਿਆਰਾਂ ਨਵੰਬਰ ਨੂੰ ਹੀ ਲੋਹੀਆਂ ਦੀ ਸਲਾਣੀ ਮਾਤਾ ਮੰਦਿਰ ਦੇ ਵਿਖੇ ਮੰਦਿਰ ਦੇ ਵਿੱਚ ਸ਼੍ਰੀ ਖਾਟੂ ਸ਼ਾਮ ਜੀ ਦੀ ਮੂਰਤੀ ਦੀ ਸਥਾਪਨਾ ਕੀਤੀ ਜਾ ਰਹੀ ਹੈ। ਇਸ ਲਈ ਗਿਆਰਾਂ ਨਵੰਬਰ ਨੂੰ ਠੀਕ ਸਾਢੇ ਗਿਆਰਾਂ ਵਜੇ ਆਪਾਂ ਸਾਰੇ ਲੋਹੀਆਂ ਵਾਸੀ, ਸਾਰੇ ਭਗਤ ਇਕੱਠੇ ਹੋ ਕੇ ਪ੍ਰਾਚੀਨ ਸ਼ਿਵ ਮੰਦਿਰ ਲੋਹੀਆਂ ਖਾਸ ਤੋਂ ਕਲਸ਼ ਯਾਤਰਾ, ਸ਼ੋਭਾ ਯਾਤਰਾ ਸ਼੍ਰੀ ਖਾਟੂ ਸ਼ਾਮ ਜੀ ਦੀ ਮੂਰਤੀ ਦੇ ਨਾਲ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਸਲਾਣੀ ਮਾਤਾ ਮੰਦਿਰ ਵਿਖੇ ਪਹੁੰਚਾਂਗੇ। ਉੱਥੇ ਗੁਰੂ ਜੀ ਦੇ ਆਸ਼ੀਰਵਾਦ ਦੇ ਨਾਲ ਉੱਥੇ ਮੂਰਤੀ ਦੀ ਸਥਾਪਨਾ ਕੀਤੀ ਜਾਏਗੀ। ਇਸ ਵਾਸਤੇ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਭਗਤਾਂ ਨੂੰ ਖੁੱਲਾ ਤੇ ਹਾਰਦਿਕ ਸੱਦਾ ਦਿੰਦੇ ਹਾਂ ਕਿ ਆਓ ਰਲ ਮਿਲ ਕੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਾਂ ਇਸ ਕਥਾ ਨੂੰ ਔਰ ਇਸ ਕਲਸ਼ ਯਾਤਰਾ ਨੂੰ, ਇਸ ਸ਼ੋਭਾ ਯਾਤਰਾ ਨੂੰ ਔਰ ਸ਼੍ਰੀ ਖਾਟੂ ਸ਼ਾਮ ਜੀ ਦੀ ਮੂਰਤੀ ਸਥਾਪਨਾ ਨੂੰ ਇੱਕ ਇਤਿਹਾਸਕ, ਇੱਕ ਯਾਦਗਾਰ ਬਣਾ ਸਕੀਏ। ਸਾਰਿਆਂ ਤੋਂ ਸਹਿਯੋਗ ਦੀ ਅਸੀਂ ਸਾਰੇ ਆਸ ਰੱਖਦੇ ਹਾਂ। ਇਹ ਸਾਰਾ ਪ੍ਰੋਗਰਾਮ ਆਪਣਾ ਹੈ, ਆਪਣਾ ਸਭ ਦਾ ਹੈ, ਸਾਰਿਆਂ ਨੇ ਰਲ ਮਿਲ ਕੇ ਕਰਨਾ ਹੈ। ਸੋ ਸਾਰੇ ਜਣੇ ਆਪਣੀ ਆਪਣੀ ਜ਼ਿੰਮੇਵਾਰੀ ਸਮਝੋ, ਆਪਣੇ ਆਪ ਹੀ ਇਸ ਕਥਾ ਦੇ ਨਾਲ ਸੰਬੰਧਿਤ ਸਾਰੀਆਂ ਤਿਆਰੀਆਂ ਦੇ ਵਿੱਚ ਅੱਜ ਤੋਂ ਜੁਟ ਜਾਓ। ਧੰਨਵਾਦ। ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।